ਅੱਜ ਆਪਾਂ ਬਣਾਵਾਂਗੇ ਅਦਰਕ ਤੇ ਤੁਲਸੀ ਵਾਲੀ ਚਾਹ। ਪਹਿਲਾਂ ਆਪਾਂ 2 ਕੱਪ ਲਿਆ ਪਾਣੀ, ਉਹਦੇ ਵਿੱਚ ਅਦਰਕ, ਤੁਲਸੀ, ਲੌਂਗ ਤੇ ਇਲਾਇਚੀਆਂ। ਪਹਿਲਾਂ ਆਪਾਂ ਪਾਵਾਂਗੇ ਤੁਲਸੀ, ਫਿਰ ਪਾਵਾਂਗੇ ਅਦਰਕ ਤੇ ਫਿਰ ਆਪਾਂ ਪਾਵਾਂਗੇ ਲੌਂਗ ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਇਲਾਇਚੀਆਂ। ਤੇ 2 ਮਿੰਟ ਉਬਾਲਣ ਤੋਂ ਬਾਅਦ ਆਪਾਂ ਇਹਦੇ ਵਿੱਚ, ਤੁਸੀਂ ਦੇਖ ਸਕਦੇ ਹੋ, ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਚਾਹ ਪੱਤੀ। ਚਾਹ ਪੱਤੀ ਪਾਉਣ ਤੋਂ ਬਾਅਦ ਇਹਨੂੰ 2 ਮਿੰਟ ਤੱਕ ਆਪਾਂ ਫਿਰ ਉਬਾਲਾਂਗੇ। ਫਿਰ ਆਪਾਂ ਇਹਦੇ ਵਿੱਚ ਪਾ ਦੇਣੀ ਥੋੜ੍ਹੀ ਜਿਹੀ ਚੀਨੀ ਤੇ ਚੀਨੀ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦਾਂਗੇ ਥੋੜ੍ਹੀ ਜਿਹੀ ਸ਼ੱਕਰ। ਤੇ ਸ਼ੱਕਰ ਪਾਉਣ ਤੋਂ ਬਾਅਦ ਆਪਾਂ ਇਹਨੂੰ 2 ਮਿੰਟ ਉਬਾਲ ਲੈਣਾ ਚੰਗੀ ਤਰ੍ਹਾਂ ਨਾਲ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲੈਣਾ 1 ਕੱਪ ਦੁੱਧ। ਤੇ ਦੁੱਧ ਪਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਦੋ ਤਿੰਨ ਉਬਾਲੇ ਦਵਾ ਲੈਣੇ ਆ ਜੀ। ਤੇ ਉਬਾਲਿਆਂ ਤੋਂ ਬਾਅਦ ਆਪਣੀ ਚਾਹ ਬਣ ਕੇ ਹੋ ਗਈ ਤਿਆਰ। ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਆਪਣੀਆਂ ਨਵੀਆਂ ਨਵੀਆਂ ਵੀਡੀਓ ਵੇਖਣ ਲਈ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।